ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਹ sakhi guru nanak dev ji ਦੀ ਹੈ, ਜਿਸ ਨੇ ਆਪਣੇ ਉਪਦੇਸ਼ਾਂ ਰਾਹੀਂ ਮਨੁੱਖਤਾ ਨੂੰ ਅੰਧਕਾਰ ਤੋਂ ਉਜਾਲੇ ਵੱਲ ਲਿਜਾਣ ਦੀ ਕੋਸ਼ਿਸ਼ ਕੀਤੀ। ਇਹ ਕਹਾਣੀ ਹੈ ਉਸ ਸਮੇਂ ਦੀ ਜਦੋਂ kalyug ਆਪਣੀ ਚਰਮ ਸੀਮਾ ਤੇ ਸੀ। ਦੁਨੀਆ ਵਿੱਚ ਪਾਪ, ਮਾਇਆ, ਲਾਲਚ, ਝੂਠ ਤੇ ਨਫ਼ਰਤ ਵੱਧ ਰਹੀ ਸੀ। ਆਓ ਸੁਣੀਏ guru nanak dev ji ਦੀ ਇਹ ਰੂਹਾਨੀ ਯਾਤਰਾ ਵਾਲੀ ਸਾਖੀ। ਇੱਕ ਵਾਰ guru nanak dev ji ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਯਾਤਰਾ ਕਰਦੇ ਹੋਏ ਇੱਕ ਅਜੀਬ ਥਾਂ ਤੇ ਪਹੁੰਚੇ। ਉੱਥੇ ਹਰ ਪਾਸੇ ਸੁੰਨਤਾ ਸੀ, ਨਾ ਕੋਈ ਹੱਸਣ ਵਾਲਾ, ਨਾ ਕੋਈ ਰਾਹ ਪੁੱਛਣ ਵਾਲਾ। ਹਵਾ ਵਿੱਚ ਵੀ ਇੱਕ ਅਜੀਬ ਜਿਹਾ ਭਾਰ ਸੀ। ਮਰਦਾਨਾ ਜੀ ਨੇ ਥੋੜ੍ਹਾ ਡਰਦੇ ਹੋਏ ਪੁੱਛਿਆ, "ਬਾਬਾ ਜੀ, ਇਹ ਕਿਹੜੀ ਥਾਂ ਹੈ? ਇੱਥੇ ਤਾਂ ਦਿਲ 'ਚ ਵੀ ਡਰ ਪੈ ਰਿਹਾ ਹੈ।" guru nanak dev ji ਨੇ ਨਜ਼ਰ ਉਠਾ ਕੇ ਆਕਾਸ਼ ਵੱਲ ਤੱਕਿਆ ਤੇ ਆਖਿਆ, "ਇਹ ਥਾਂ kalyug ਦੀ ਪਕੜ ਹੇਠ ਹੈ। ਇੱਥੇ ਲੋਕ ਮਾਇਆ ਦੇ ਨਸ਼ੇ ਵਿੱਚ ਅੰਨ੍ਹੇ ਹੋ ਗਏ ਹਨ, ਸੱਚ ਨੂੰ ਭੁਲਾ ਦਿੱਤਾ ਗਿਆ ਹੈ, ਧਰਮ ਨੂੰ ਪੰਜੇ ਲੱਗ ਗਏ ਹਨ।" ਗੁਰੂ ਜੀ ਨੇ ਉੱਥੇ ਹੀ ਧਿਆਨ ਲਾਇਆ, ਮਰਦਾਨੇ ਨੂੰ ਰਬਾਬ ਵਜਾਉਣ ਲਈ ਕਿਹਾ ਤੇ ਉੱਚੀ ਆਵਾਜ਼ ਵਿੱਚ ਬਾਣੀ ਉਚਾਰੀ। kalyug ਜੁਗਤ ਧਰਮ ਦੀ ਖੋਈ, ਸੱਚ ਲਤਾਰ ਕੂੜ ਲੈ ਲੋਈ, nanak ਨਾਮ ਬਿਨਾ ਨਾਹੀ ਓਟ, ਨਾਮ ਹੀ ਸੱਚੀ ਜਿੰਦ ਦੀ ਲੋੜ। ਇਸ ਪਵਿੱਤਰ ਬਾਣੀ ਨਾਲ ਉਹ ਥਾਂ ਕੰਬਣ ਲੱਗ ਪਈ, ਹਵਾ ਹੌਲੀ ਹੋ ਗਈ ਤੇ ਲੋਕਾਂ ਦੇ ਚਿਹਰੇ ਉੱਤੇ ਚਮਕ ਆ ਗਈ। ਉਹ ਲੋਕ ਜੋ ਕਈ ਸਾਲਾਂ ਤੋਂ ਅੰਦਰਲੇ ਹਨੇਰੇ ਵਿੱਚ ਜੀ ਰਹੇ ਸਨ, ਉਹਨਾਂ ਦੇ ਅੰਦਰ ਰੋਸ਼ਨੀ ਦੀ ਲਹਿਰ ਦੌੜ ਪਈ। guru nanak dev ji ਨੇ ਲੋਕਾਂ ਨੂੰ ਸਮਝਾਇਆ ਕਿ kalyug ਤੋਂ ਬਚਣ ਲਈ ਸਿਰਫ਼ ਤਿੰਨ ਗੱਲਾਂ ਜ਼ਰੂਰੀ ਹਨ: ਨਾਮ ਜਪੋ, ਸੇਵਾ ਕਰੋ ਤੇ ਸੱਚ ਬੋਲੋ। ਗੁਰੂ ਜੀ ਆਖਦੇ ਹਨ, kalyug ਵਿੱਚ ਜਿਨੀ ਨਾਮ ਧਿਆਇਆ, ਗੁਰਮੁਖ ਹੋਏ ਲਗੇ ਤਿਨ ਪਾਇਆ। ਇਸ ਸਾਖੀ ਰਾਹੀਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜੇਕਰ ਅਸੀਂ ਰੱਬ ਦੇ ਨਾਮ ਨਾਲ ਜੁੜ ਜਾਈਏ, ਤਾਂ kalyug ਦੀ ਕੋਈ ਵੀ ਤਾਕਤ ਸਾਨੂੰ ਹਰਾ ਨਹੀਂ ਸਕਦੀ। guru nanak dev ji ਦਾ ਪਵਿੱਤਰ ਪੈਗਾਮ ਅੱਜ ਵੀ ਉਸੇ ਤਰ੍ਹਾਂ ਤਾਜ਼ਾ ਹੈ, ਸਿਰਫ਼ ਸਾਨੂੰ ਜ਼ਰੂਰਤ ਹੈ ਉਹਨਾਂ ਦੇ ਉਪਦੇਸ਼ਾਂ ਨੂੰ ਜੀਵਨ ਵਿੱਚ ਅਮਲ ਕਰਨ ਦੀ। ਸਾਰੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।